ਨਾਮ ਤੁਹਾਡੇ?
ਹਰਬੰਸ।
ਜਿਹੜੇ ਸ਼ਹੀਦ ਹੋਏ ਨੇ, ਕੀ ਲੱਗਦੇ ਤੁਹਾਡੇ?
ਮੇਰਾ ਬੇਟਾ ਸੀ।
ਕਿੱਥੇ ਡਿਊਟੀ ਕਰ ਰਹੇ ਸੀ?
ਸ਼੍ਰੀਨਗਰ ਦੀ।
ਹਾਂਜੀ।
ਸ਼੍ਰੀਨਗਰ ਦੀ।
ਕਿੰਨਾ ਟਾਈਮ ਹੋ ਗਿਆ ਸੀਗਾ?
10 ਸਾਲ ਹੋ ਗਏ ਭਰਤੀ ਹੋਏ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਦ ਸ਼ਹੀਦ ਹੋਇਆ?
ਸੁਬਾਹ ਮੈਸੇਜ ਆਇਆ ਸੀਗਾ ਉੱਥੋਂ ਆਰਮੀ ਚੋਂ।
ਅੱਛਾ ਜੀ, ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਬਸ ਉਹ ਮੁੰਡੇ ਨੇ ਕਿਹਾ, ਕਹਿੰਦਾ ਵੀ ਨਹੀਂ ਠੀਕ ਨਹੀਂ ਹੈ। ਉਹਦੇ ਬਾਅਦ ਚ ਫਿਰ ਫੋਨ ਆਇਆ ਸੀਗਾ ਉਹਦੇ ਸਾਹਿਬ ਦਾ।
ਅੱਛਾ ਜੀ, ਕੀ ਕਹਿੰਦੇ ਨੇ, ਕਦ ਲੈ ਕੇ ਆਉਂਦੇ?
ਹਲੇ ਸਾਨੂੰ ਦੱਸਿਆ ਕੁਛ ਨਹੀਂ ਹੈਗਾ ਉਹਨਾਂ ਨੇ, ਹਲੇ ਸਾਨੂੰ ਤਾਂ ਕੁਛ ਵੀ ਨਹੀਂ ਦੱਸਿਆ ਹਲੇ ਤਾਂ।
ਲਾਸਟ ਟਾਈਮ ਕਦੋਂ ਆਏ ਸੀ ਪਿੰਡ?
ਅਸੀਂ ਉਹ 4 ਮਹੀਨੇ ਹੋ ਗਏ ਜੀ, ਵਿਆਹ ਕਰਾ ਕੇ ਮੁੜ ਗਿਆ ਬਸ।
ਹੁਣੇ ਵਿਆਹ ਹੋਇਆ ਸੀ?
4 ਮਹੀਨੇ ਹੋਏ ਨੇ ਵਿਆਹ ਹੋਏ ਨੂੰ।
ਵਿਆਹ ਤੋਂ ਬਾਅਦ ਆਏ ਸੀ?
ਨਹੀਂ ਆਇਆ।
ਲਾਸਟ ਗੱਲ ਕਦੋਂ ਹੋਈ ਸੀ?
ਮੇਰੇ ਪਾਸ ਹੋ ਗਈ ਸੀ।
ਕੀ ਕਹਿੰਦੇ ਸੀ?
ਮੈਂ ਘਰੇ ਗਿਆ ਸੀਗਾ, ਮੈਂ ਡੈਡੀ ਠੀਕ ਠਾਕ ਆ? ਮੈਂ ਕਿਹਾ ਹਾਂ ਠੀਕ। ਕਹਿੰਦਾ ਧਿਆਨ ਰੱਖਿਆ ਕਰ। ਮੈਂ ਕਿਹਾ ਠੀਕ ਆ। ਹਾਂ।
ਜਿਵੇਂ ਅੱਜ ਰੱਖੜੀ ਦਾ ਤਿਉਹਾਰ ਜੇ ਪਰ ਰੱਖੜੀ ਦਾ ਤਿਉਹਾਰ ਵੀ ਹੈਗਾ ਔਰ ਭੂਆ ਭੈਣਾਂ ਜਿਵੇਂ ਹੈਗੀਆਂ ਨੇ, ਕਿਵੇਂ ਦਾ
ਘਰ ਬਾਰੇ ਪੁੱਛਦਾ ਸੀ। ਮਾਹੌਲ ਹੁਣ ਸਾਡਾ ਦੁਨੀਆ ਉੱਜੜ ਗਈ ਨੇ, ਸਾਡਾ ਕੀ ਰਹਿ ਗਿਆ ਬਸ ਹੁਣ। ਮੇਰਾ ਤਾਂ ਉਹੀ ਸੀਗਾ ਸਭ ਕੁਛ, ਮੈਂ ਤਾਂ ਉਹਦੇ ਬਗੈਰ ਜਿੰਦਾ ਨਹੀਂ ਸੀਗਾ, ਮੇਰਾ ਕੁਛ ਵੀ ਨਹੀਂ ਹੈਗਾ।
ਮੇਰਾ ਜਾਵੋ ਲਾਡਲਾ ਪੁੱਤਰ ਹੋਈ ਸੀਗਾ, ਮੈਂ ਤਾਂ ਉਹਨੂੰ ਦੇਖ ਕੇ ਚਾਹੁੰਦਾ ਸੀਗਾ।
ਕਿੰਨੀ ਉਮਰ ਸੀਗੀ?
27 ਸਾਲ ਉਮਰ ਦੀ। ਬਗੈਰ ਸਾਹ ਨਹੀਂ ਲੈਂਦਾ। ਉਹੀ ਮੈਨੂੰ ਅੱਲਾ ਜਿਹੜੀ ਦਿੰਦਾ ਸੀਗਾ, ਉਹੀ ਡੈਡੀ ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ। ਮੈਂ ਤਾਂ ਉਹਨੂੰ ਗਰੀਬੀ ਚ ਪਾਲਿਆ ਸੀ ਦਿਹਾੜੀਆਂ ਕਰਕੇ। ਮੇਰੀ ਉਹਨੇ ਗਰੀਬੀ ਚੱਕਤੀ ਓਏ।
ਮੇਰਾ ਨਾਮ ਹੀ ਹਰਪ੍ਰੀਤ ਸਿੰਘ ਹੈ।
ਹਰਪ੍ਰੀਤ ਸਿੰਘ ਜੀ, ਜਿਵੇਂ ਅੱਜ ਰੱਖੜੀ ਦਾ ਤਿਉਹਾਰ ਹੈਗਾ ਤੇ ਉੱਥੇ ਤੁਹਾਡੇ ਭਰਾ ਦੀ ਸ਼ਹਾਦਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮੰਦਾ ਹੋਇਆ ਸਾਡੇ ਨਾਲ। ਤਿੰਨ ਭਰਾ ਸੀ ਸਾਡਾ, ਇੱਕ ਭਰਾ ਨੌਕਰੀ ਕਰਦਾ ਸੀ ਬਸ। ਸਾਰਾ ਸਿਰ ਉਹਦੇ ਸਿਰ ਤੇ ਚੱਲਦਾ ਸਾਡਾ ਸਾਰਾ ਸਰਕਲ। ਸਭ ਕੁਝ ਸਾਡਾ ਉਹੀ ਦੇਖਦਾ ਸੀਗਾ। ਦੁੱਖ ਸੁੱਖ 'ਚ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ। ਮੇਰਾ ਐਕਸੀਡੈਂਟ ਹੋਇਆ ਸੀਗਾ, ਇੱਕ ਫੋਨ ਤੇ ਛੁੱਟੀ ਕਰਕੇ ਆਇਆ ਜਦ। ਹੁਣ ਆਹ 4 ਮਹੀਨੇ ਪਹਿਲਾਂ ਜੇ ਵਿਆਹ ਕਰਵਾ ਕੇ ਗਿਆ ਸੀਗਾ। ਮੈਂ ਉਹਨੂੰ ਕਿਹਾ, ਕੱਲ੍ਹ ਗੱਲ ਹੋਈ ਹੈ ਮੇਰੇ ਨਾਲ, ਮੈਂ ਛੁੱਟੀ ਆ ਜਾ ਵੀ ਰੱਖੜੀ ਦਾ ਤਿਉਹਾਰ ਆ, ਠੀਕ ਹੈ ਨਾ, ਤਿਉਹਾਰ ਨੂੰ ਸਾਰੀ ਛੁੱਟੀ ਆਉਂਦੇ ਨੇ। ਕਹਿੰਦਾ ਨਹੀਂ, ਮੈਂ ਦੀਵਾਲੀ ਨੂੰ ਆਊਂਗਾ। ਕਹਿੰਦਾ ਆਪਾਂ ਚੱਲ ਦੀਵਾਲੀ ਦਵੂਲੀ ਨੂੰ ਘੁੰਮਾਂਗੇ ਫਿਰਾਂਗੇ। ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਜੀ, ਰਾਤ ਕੱਲ੍ਹ ਸ਼ਾਮ ਨੂੰ ਗੱਲ ਹੋਈ, ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ, ਮੈਸੇਜ ਆਇਆ ਉਹਦਾ, ਕਹਿੰਦਾ ਯਾਰ ਆਪਣੇ ਘਰੇ ਕੁਛ ਗੱਲਬਾਤ ਹੋਈ ਆ। ਮੈਂ ਕਿਹਾ ਦੱਸੋ ਕੀ ਹੋਇਆ। ਉਹ ਦੱਸ ਨਹੀਂ ਰਿਹਾ ਸੀ, ਰੋਣ ਲੱਗ ਗਿਆ ਉਹਦਾ ਫਰੈਂਡ ਜੀ, ਜਿਹੜਾ ਨਾਲ ਦਾ ਸੀ ਜਿਹੜਾ ਮੁੰਡਾ ਇੱਕ। ਤੇ ਉਸ ਤੋਂ ਬਾਅਦ ਜੀ ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਬਾਪੂ ਉਹਨਾਂ ਨੂੰ ਸਾਂਭਲਾ ਘਰੇ, ਫਿਰ ਤੈਨੂੰ ਫੋਨ ਆਊਗਾ ਉੱਥੋਂ। ਮੈਨੂੰ ਦੱਸ ਨਹੀਂ ਰਿਹਾ ਸੀ ਪੂਰੀ ਗੱਲ ਫਿਰ ਵੀ ਉਹ। ਉਸ ਤੋਂ ਬਾਅਦ ਫਿਰ ਮੈਨੂੰ ਉੱਥੋਂ ਫੋਨ ਆਇਆ ਜੀ ਯੂਨਿਟ ਤੋਂ ਇਹਨਾਂ ਦੀ ਤੋਂ। ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ ਦੇ ਨਾਲ ਹਫ਼ਤਾ ਹੋ ਗਿਆ ਉਹਨਾਂ ਦੀ ਮਤਲਬ ਚੱਲਦੀ ਪਈ ਸੀਗੀ, ਸੱਤ ਅੱਤਵਾਦੀ ਵੜੇ ਹੋਏ ਸੀ ਉਹਨਾਂ ਦੇ ਕੋਲ ਜੀ ਉੱਥੇ। ਚਾਰ ਤਾਂ ਇਹਨਾਂ ਨੇ ਮਾਰ ਦਿੱਤੇ ਸੀਗੇ, ਇੱਕ ਕੱਲ੍ਹ ਰਾਤ ਇਹਨਾਂ ਨੇ ਹੋਰ ਮਾਰਿਆ ਜੀ। ਉਹਦੇ ਵਿੱਚੋਂ ਦੋ ਮੁੰਡੇ ਸ਼ਹੀਦ ਹੋਏ ਨੇ ਜੀ, ਇੱਕ ਆਪਣਾ ਭਰਾ ਮੇਰਾ, ਇੱਕ ਮੁੰਡਾ ਬਦੀਨਪੁਰ ਤੋਂ ਕਹਿ ਰਹੇ ਨੇ ਜੀ ਉਹ ਆ, ਤੇ ਚਾਰ ਪੰਜ ਜ਼ਖਮੀ ਨੇ ਜੀ।
ਕੀ ਕਹਿਣਾ ਚਾਹੋਗੇ ਜਿਵੇਂ ਆਏ ਦਿਨ ਆਪਣੇ ਜਿਹੜੇ ਨੌਜਵਾਨ ਨੇ ਸ਼ਹੀਦ ਹੋ ਰਹੇ ਨੇ?
ਇਹ ਸਰਕਾਰ ਨੂੰ ਸਰਕਾਰ ਬਈ ਕਰਨੀ ਚਾਹੀਦੀ ਆ ਸਰ। ਉਹਨਾਂ ਨਾਲ ਲੜ ਰਹੇ ਨੇ ਨਾ, ਜਾਂ ਤਾਂ ਉਹਨੂੰ ਖੁੱਲ੍ਹੀ ਛੁੱਟੀ ਦੇ ਦਿਓ ਨਾ ਚੰਗਾ ਇੱਕ ਵਾਰ ਚੱਜ ਨਾਲ ਮਾਰ ਦੇਣਗੇ, ਫਿਰ ਦੱਸ ਦੇਣਗੇ ਨਾ ਪਤਾ ਕੀ ਚੀਜ਼ ਨੇ।
ਤੁਸੀਂ ਜਿਵੇਂ ਦੇਸ਼ ਦੀ ਰੱਖਿਆ ਕਰਦੇ ਕਰਦੇ ਹੋ ਸ਼ਹੀਦ ਹੋ, ਤੁਸੀਂ ਕੀ ਕਹਿਣਾ ਚਾਹੋਗੇ ਫੌਜੀ?
ਬਸ ਸਰ, ਮੈਂ ਕੁਛ ਨਹੀਂ ਕਰਦਾ ਤੁਹਾਡੇ ਵਾਸਤੇ। ਮੇਰਾ ਹੀਰਾ ਭਾਈ ਸੀ, ਹੀਰਾ ਭਾਈ ਚੁਲ ਗਿਆ ਬਸ।
ਨਹੀਂ, ਸ਼ਹਾਦਤ ਨੂੰ ਉਹਦੀ ਨੂੰ ਕੀ ਕਹੇਗਾ ਜਿਹੜੀ ਦੇਸ਼ ਲਈ ਉਹਨਾਂ ਨੇ?
ਸਲਾਮ ਆ ਸਰ ਉਹਦੀ ਸ਼ਹਾਦਤ, ਉਹਦੇ ਉੱਪਰ ਸਾਡੇ ਕੁਛ ਨਹੀਂ ਸਾਡੇ। ਉਹਦਾ ਜਜ਼ਬਾ ਪਹਿਲਾਂ ਤੋਂ ਹੀ ਆਰਮੀ ਦਾ ਸੀਗਾ। ਉਹਨੇ ਪਲੱਸ 2 ਕੀਤੀ ਆ, ਪਲੱਸ 2 ਹੁੰਦੀ ਸਾਰੇ ਪਹਿਲੀ ਭਰਤੀ ਹੋਇਆ ਜੀ ਉਹ।